ਕਰੋ ਦਰਸ਼ਨ ਸੰਗਤ ਜੀ, ਜਨਮ ਸਥਾਨ ਬਾਬਾ ਬੀਰ ਸਿੰਘ ਜੀ। ਬਾਬਾ ਬੀਰ ਸਿੰਘ ਜੀ ਦਾ ਜਨਮ ਭਾਈ ਸੇਵਾ ਸਿੰਘ ਜੀ ਦੇ ਗ੍ਰਹਿ ਬੀਬੀ ਧਰਮ ਕੌਰ ਜੀ ਦੀ ਕੁੱਖੋਂ ਗੱਗੋਬੂਏ ਦੀ ਧਰਤੀ ਤੇ ਹੋਇਆ ਸੀ। ਬਾਬਾ ਬੀਰ ਸਿੰਘ ਜੀ ਦੇ ਪਿਤਾ ਜੀ ਸਰਦਾਰ ਸੇਵਾ ਸਿੰਘ ਜੀ ਸ਼੍ਰੀ ਤਰਨਤਾਰਨ ਸਾਹਿਬ ਦੀ ਸਰੋਵਰ ਦੀ ਸੇਵਾ ਕਰਨ ਜਾਂਦੇ ਸਨ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੰਗਤ ਕਰਦੇ ਸਨ। ਗੁਰੂ ਅਰਜਨ ਦੇਵ ਮਹਾਰਾਜ ਨੇ ਇਹਨਾਂ ਨੂੰ ਬਚਨ ਦਿੱਤਾ ਕਿ ਤੁਹਾਡੇ ਗ੍ਰਹਿ ਵਿਖੇ ਬੜਾ ਮਹਾਨ ਤਪਸਵੀ ਅਤੇ ਯੋਧਾ ਪੈਦਾ ਹੋਵੇਗਾ। ਉਧਰੋਂ ਸੰਗਤ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸ਼ਿਕਾਰ ਖੇਡਦੇ ਖੇਡਦੇ ਗੱਗੋਬੂਏ ਦੀ ਧਰਤੀ ਵੱਲ ਆਏ ਅਤੇ ਬਾਬਾ ਬੀਰ ਸਿੰਘ ਜੀ ਦੇ ਵੱਡਿਆਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੀ ਵਰਦਾਨ ਦਿੱਤਾ ਕਿ ਤੁਹਾਡੇ ਘਰ ਇੱਕ ਜਤੀ ਪੁਰਸ਼ ਬ੍ਰਹਮਚਾਰੀ ਯੋਧਾ ਪੈਦਾ ਹੋਵੇਗਾ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਰਦਾਨ ਨਾਲ ਬਾਬਾ ਬੀਰ ਸਿੰਘ ਜੀ ਪੈਦਾ ਹੋਏ ਅਤੇ ਬਾਬਾ ਬੀਰ ਸਿੰਘ ਜੀ ਦੇ ਪਿਤਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ। ਸੰਗਤ ਜੀ, ਬਾਬਾ ਜੀ ਦਾ ਇਤਿਹਾਸ ਬਹੁਤ ਲੰਮਾ ਹੈ। ਕੁਝ ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਹੈ, ਉਹਨਾਂ ਦੇ ਵਿੱਚ ਵੀ ਇਤਿਹਾਸ ਰਿਪੀਟ ਕੀਤਾ ਹੈ। ਸੰਗਤ ਜੀ, ਇੱਕ ਵਾਰ ਬਾਬਾ ਬੀਰ ਸਿੰਘ ਜੀ ਦੁਆਬੇ ਵਿੱਚ ਸਿੱਖੀ ਪ੍ਰਚਾਰ ਕਰਦੇ ਹੋਏ ਨਗਰ ਠੱਟਾ ਜ਼ਿਲ੍ਹਾ ਕਪੂਰਥਲਾ ਵਿਖੇ ਪਹੁੰਚੇ। ਜਦੋਂ ਬਾਬਾ ਜੀ ਨੇ ਗੁਰਦੁਆਰਾ ਦਮਦਮਾ ਸਾਹਿਬ ਵਾਲੀ ਜਗ੍ਹਾ ਦੀ ਪਰਿਕਰਮਾ ਕਰਕੇ ਬੈਠ ਗਏ, ਇਲਾਕੇ ਦੇ ਲੋਕ ਬਾਬਾ ਜੀ ਦੇ ਦਰਸ਼ਨਾਂ ਨੂੰ ਆਏ। ਜਦੋਂ ਲੋਕਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇੱਥੋਂ ਦੀ ਧਰਤੀ ਕੱਲਰ ਵਾਲੀ ਹੈ, ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ ਪਰ ਸਾਡੇ ਪੱਲੇ ਨਹੀਂ ਕੁਛ ਪੈਂਦਾ, ਸਾਡੇ ਬਾਲ ਬੱਚੇ ਅੰਨ ਵੱਲੋਂ ਭੁੱਖੇ ਹੀ ਰਹਿੰਦੇ ਆ। ਬਾਬਾ ਜੀ ਨੇ ਆਏ ਲੋਕਾਂ ਨੂੰ ਅੰਮ੍ਰਿਤ ਛਕਣ ਲਈ ਕਿਹਾ ਅਤੇ ਗੁਰੂ ਵਾਲੇ ਬਣਨ ਲਈ ਕਿਹਾ ਅਤੇ ਬਾਬਾ ਜੀ ਨੇ ਬਚਨ ਕੀਤਾ ਕਿ ਬਿਆਸ ਦਰਿਆ ਦੇ ਵਿੱਚੋਂ ਕਾਲਨਾ ਨਾਮ ਦਾ ਇੱਕ ਨਾਲਾ ਨਿਕਲੇਗਾ ਅਤੇ ਇਹ ਤੁਹਾਡਾ ਸਾਰਾ ਕੱਲਰ ਧੋ ਦੇਵੇਗਾ ਅਤੇ ਜ਼ਮੀਨ ਉਪਜਾਊ ਬਣ ਜਾਵੇਗੀ। ਜੇ ਤੁਸੀਂ ਸਿੱਖੀ ਨਾਲ ਪਿਆਰ ਰੱਖੋਗੇ ਤਾਂ ਕਦੇ ਅੰਨ ਦੀ ਤੋਟ ਨਹੀਂ ਆਵੇਗੀ। ਬਾਬਾ ਜੀ ਦਾ ਬਚਨ ਸੱਚ ਹੋਇਆ। ਕੁਝ ਸਮੇਂ ਪਿੱਛੋਂ ਹੜ੍ਹ ਆਇਆ ਜੋ ਕੱਲਰ ਰੋੜ੍ਹ ਕੇ ਲੈ ਗਿਆ ਅਤੇ ਜ਼ਮੀਨ ਉਪਜਾਊ ਬਣ ਗਈ। ਬਾਬਾ ਬੀਰ ਸਿੰਘ ਜੀ ਦੁਆਬੇ ਦੇ ਲੋਕਾਂ ਨੂੰ ਤਾਰਦੇ ਹੋਏ ਪਿੰਡ ਸਭਰਾਵਾਂ ਦੇ ਨਜ਼ਦੀਕ ਹਰੀਕੇ ਪੱਤਣ ਆਣ ਪਹੁੰਚੇ। ਸੰਗਤ ਜੀ, ਕੀ ਹੋਇਆ ਕਿ ਸਭਰਾਵਾਂ ਪਿੰਡ ਦੀ ਪੰਚਾਇਤ ਨੇ ਇਕੱਠ ਕਰਕੇ ਸਲਾਹ ਕੀਤੀ ਕਿ ਲਾਹੌਰ ਤੋਂ ਫੌਜਾਂ ਚੜ੍ਹ ਆਈਆਂ ਹਨ, ਜੇ ਇੱਥੇ ਜੰਗ ਹੋਈ ਤਾਂ ਸਾਡਾ ਪਿੰਡ ਉੱਜੜ ਜਾਵੇਗਾ, ਇੱਥੋਂ ਡੇਰਾ ਅੱਗੇ ਤੋਰ ਦਈਏ।
ਪਿੰਡ ਦੇ ਪੰਚ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਤਾਂ ਅੰਤਰਜਾਮੀ ਸਨ ਬਾਬਾ ਜੀ, ਜਾਣਦੇ ਸਨ ਕਿ ਪਿੰਡ ਦੇ ਲੋਕ ਬੇਈਮਾਨ ਹੋ ਗਏ ਹਨ। ਬਾਬਾ ਜੀ ਨੇ ਕਿਹਾ, ਪੰਚੋ, ਤੁਸੀਂ ਸਲਾਹ ਕੀਤੀ ਹੈ ਕਿ ਸਾਡਾ ਪਿੰਡ ਉੱਜੜ ਜਾਵੇਗਾ, ਸੌਂ ਜਾਓ, ਤੁਹਾਡਾ ਪਿੰਡ ਉੱਜੜ ਗਿਆ ਵਾ। ਜੇਕਰ ਅਸੀਂ ਇੱਥੇ ਰਹਿੰਦੇ ਤਾਂ ਗੁਰਦੁਆਰਾ ਬਣਦਾ, ਲੰਗਰ ਚੱਲਦੇ, ਜੋੜ ਮੇਲੇ ਲੱਗਦੇ, ਭਜਨ ਬੰਦਗੀ ਹੁੰਦੀ, ਅਨੇਕਾਂ ਮੰਗਲ ਲੱਗਦੇ। ਬਾਬਾ ਜੀ ਉੱਥੋਂ ਆਪਣਾ ਡੇਰਾ ਭਾਊਵਾਲ ਲੈ ਆਏ। ਸੰਗਤ ਜੀ, ਬਾਬਾ ਜੀ ਹੋਰਾਂ ਨਾਲ ਬਹੁਤ ਘਟਨਾ ਵਾਪਰੀਆਂ ਅਤੇ ਕਈ ਵਾਰ ਬਾਬਾ ਜੀ ਹੋਣਾਂ ਤੇ ਹਮਲੇ ਹੋਏ ਸਨ। ਬਾਬਾ ਬੀਰ ਸਿੰਘ ਜੀ ਇੱਕ ਮਹਾਨ ਯੋਧੇ, ਇੱਕ ਮਹਾਨ ਤਪਸਵੀ ਸਨ ਅਤੇ ਬਹੁਤ ਬੰਦਗੀ ਸੀ ਉਹਨਾਂ ਦੀ। ਪਿੰਡ ਪਿੰਡ ਜਾ ਕੇ ਬੰਦਗੀ ਦਾ, ਗੁਰਬਾਣੀ ਦਾ ਪ੍ਰਚਾਰ ਕਰਦੇ ਸਨ ਅਤੇ ਸੰਗਤਾਂ ਨੂੰ ਨਾਲ ਜੋੜਦੇ ਸਨ। ਅਤੇ ਸੰਗਤ ਜੀ, ਬਾਬਾ ਜੀ ਹੋਰਾਂ ਦਾ ਇਤਿਹਾਸ ਬਹੁਤ ਲੰਮਾ ਹੈ, ਸਾਖੀ ਬਹੁਤ ਲੰਮੀ ਆ ਅਤੇ ਫਿਰ ਕਿਤੇ ਸਾਖੀ ਦੀ ਸਾਂਝ ਪਾਵਾਂਗੇ। ਅਤੇ ਬਾਬਾ ਬੀਰ ਸਿੰਘ ਜੀ ਹੋਰਾਂ ਦੇ ਹੋਰ ਬਹੁਤ ਸਥਾਨ ਹਨ ਅਤੇ ਅਸੀਂ ਬਸ ਥੋੜ੍ਹੀ ਜਿਹੀ ਸਾਖੀ ਦੀ ਕੋਈ ਸਾਂਝ ਪਾਈ ਆ। ਬਹੁਤ ਇਤਿਹਾਸ ਇਹਨਾਂ ਦਾ ਲੰਮਾ ਆ ਅਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਸੀ ਬਾਬਾ ਬੀਰ ਸਿੰਘ ਜੀ ਦੇ। ਸੰਗਤ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰੋ ਸਾਨੂੰ, ਤਾਂ ਅਸੀਂ ਇਸੇ ਤਰ੍ਹਾਂ ਹੀ ਵੀਡੀਓ ਲਿਆਉਂਦੇ ਰਹੀਏ।